ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਲੀਵਰ ਟੌਨਿਕ ਬਾਰੇ ਵੀ ਆਪਾਂ ਕਿਹੜਾ ਆਪਣੇ ਪਸ਼ੂਆਂ ਦੇ ਵਿੱਚ ਲੀਵਰ ਟੌਨਿਕ ਵਰਤਣਾ ਹੈਗਾ, ਜਿਹਦੇ ਨਾਲ ਆਪਣੇ ਪਸ਼ੂਆਂ ਦਾ ਜਿਹੜਾ ਕਿਸੇ ਤਰ੍ਹਾਂ ਦਾ ਲੀਵਰ ਹੈ, ਜਿਹੜਾ ਲੀਵਰ 'ਚ ਕੋਈ ਪ੍ਰੋਬਲਮ ਚੱਲ ਰਹੀ ਹੈ, ਆਪਾਂ ਆਪਣੇ ਪਸ਼ੂ ਨੂੰ ਲੀਵਰ ਟੌਨਿਕ ਦੇ ਕੇ ਕਿਸ ਤਰ੍ਹਾਂ ਦੁਬਾਰਾ ਤੰਦਰੁਸਤ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਪਸ਼ੂ ਦਾ ਲੀਵਰ ਹੈ ਜਿਹੜਾ ਪੂਰੀ ਚੰਗੀ ਤਰ੍ਹਾਂ ਕੰਮ ਕਰਨ ਲੱਗ ਜੂਗਾ, ਜਿਹਦੇ ਨਾਲ ਆਪਣਾ ਪਸ਼ੂ ਹੈ ਖਾਣਾ ਦਾਣਾ ਸਹੀ ਸ਼ੁਰੂ ਕਰ ਦੂਗਾ। ਜਦੋਂ ਆਪਣਾ ਪਸ਼ੂ ਖਾਣਾ ਦਾਣਾ ਜਿਹੜਾ ਪ੍ਰੋਪਰ ਤਰੀਕੇ ਨਾਲ ਖਾ ਰਿਹਾ ਹੈਗਾ, ਜਦੋਂ ਆਪਣੇ ਪਸ਼ੂ ਨੇ ਖਾਣਾ ਦਾਣਾ ਸਹੀ ਖਾਧਾ ਤਾਂ ਉਹਨੇ ਜਿਹੜਾ ਰਿਜ਼ਲਟ ਹੈ ਦੁੱਧ ਦੇ ਵਿੱਚ ਆਪਾਂ ਨੂੰ ਨਾਲ ਦੀ ਨਾਲ ਦੇ ਦੇਣਾ ਹੈਗਾ। ਕਿਉਂਕਿ ਇਹ ਨਹੀਂ ਹੈਗਾ ਵੀ ਜੇ ਆਪਾਂ ਦੇਖੀਏ ਵੀ ਆਪਣੇ ਪਸ਼ੂ ਨੂੰ ਆਪਾਂ ਸਿਹਤਮੰਦ ਕਰਨ ਵਾਸਤੇ ਕੋਈ ਚੀਜ਼ ਦੇ ਰਹੇ ਹਾਂ, ਕੋਈ ਵੀ ਲੀਵਰ ਟੌਨਿਕ ਦੇ ਰਹੇ ਹਾਂ, ਵੀ ਆਪਣੇ ਪਸ਼ੂ ਨੇ ਜਿਹੜਾ ਉਹਨੂੰ ਨੁਕਸਾਨ ਕਰਨਾ ਹੈ, ਇਹ ਬਿਲਕੁਲ ਗਲਤ ਗੱਲ ਹੈਗੀ। ਆਪਣੇ ਪਸ਼ੂ ਦਾ ਜਿੰਨਾ ਵੀ ਲੀਵਰ ਟੌਨਿਕ ਨੇ, ਜਿਵੇਂ ਗਰਮੀਆਂ ਦੇ ਵਿੱਚ ਆਪਣੇ ਪਸ਼ੂ ਨੂੰ ਲੀਵਰ ਟੌਨਿਕ ਦੀ ਜ਼ਰੂਰਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ ਤੇ ਆਪਾਂ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਬਾਜ਼ਾਰਾਂ ਦੇ ਵਿੱਚ ਅਨੇਕਾਂ ਕੰਪਨੀਆਂ ਕੰਮ ਕਰ ਰਹੀਆਂ ਨੇ, ਇਹ ਨਹੀਂ ਹੈਗਾ ਵੀ ਆਪਾਂ ਕਿਸੇ ਲੋਕਲ ਕੰਪਨੀ ਦਾ ਲੈ ਕੇ ਪਾ ਲਿਆ ਸਸਤੇ ਦੇ ਚੱਕਰਾਂ 'ਚ। ਸਸਤੇ ਦੇ ਚੱਕਰਾਂ 'ਚ ਨਹੀਂ ਪੈਣਾ, ਆਪਾਂ ਨੇ ਵਧੀਆ ਕੁਆਲਿਟੀ ਦਾ, ਵਧੀਆ ਕੰਪਨੀ ਦਾ ਲੀਵਰ ਟੌਨਿਕ ਹੈ ਆਪਾਂ ਜਿਹੜਾ ਆਪਣੇ ਪਸ਼ੂਆਂ ਨੂੰ ਦੇਣਾ ਹੈਗਾ। ਤਾਂ ਹੀ ਜੇ ਆਪਾਂ ਆਪਣੇ ਵਧੀਆ ਕੰਪਨੀ ਦਾ ਲੀਵਰ ਟੌਨਿਕ ਦੇਵਾਂਗੇ ਤਾਂ ਹੀ ਆਪਣਾ ਪਸ਼ੂ ਹੈ ਜਿਹੜਾ ਸਿਹਤਮੰਦ ਰਹਿ ਸਕੂਗਾ ਤੇ ਜਿਹੜਾ ਆਪਾਂ ਦੁੱਧ ਲੈਣਾ ਉਹਦਾ ਪੀਕ ਲੈਵਲ ਤੱਕ ਦੁੱਧ ਹੈ ਜਿਹੜਾ ਆਪਾਂ ਨੂੰ ਦੇ ਸਕਦਾ ਉਹ ਦਊਗਾ। ਕਿਉਂਕਿ ਜਿਹੜਾ ਆਪਣੇ ਪਸ਼ੂ ਦਾ ਲੀਵਰ ਹੈ ਜਿਹੜਾ ਕੰਮ ਕਰੂਗਾ ਸਹੀ, ਤਾਂ ਹੀ ਉਹਦੀ ਪੂਰੀ ਬਾਡੀ ਹੈ ਜਿਹੜੇ ਉਹਨੇ ਤੰਦਰੁਸਤ ਰਹਿਣਾ ਹੈ। ਜੇ ਆਪਣੇ ਪਸ਼ੂ ਦਾ ਲੀਵਰ ਕੰਮ ਨਹੀਂ ਕਰੂਗਾ ਤਾਂ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ ਨੇ ਜਿਹੜੀਆਂ ਆਪਣੇ ਪਸ਼ੂਆਂ ਦੇ ਵਿੱਚ ਹੋਰ ਬਿਮਾਰੀਆਂ ਨੇ ਜਨਮ ਲੈ ਲੈਣਾ ਹੈਗਾ, ਜਿਹਦੇ ਕਾਰਨ ਆਪਣਾ ਪਸ਼ੂ ਹੈ ਜਿਹੜਾ ਬਿਲਕੁਲ ਬੈਠ ਜਾਂਦੇ ਨੇਗੇ, ਆਪਾਂ ਫਾਰਮ ਦਾ ਬਹੁਤ ਵੱਡਾ ਲਾਸ ਕਰ ਲੈਣਾ ਹੈਗੇ। ਦੋਸਤੋ, ਇਹ ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਬਾਹਲੀ ਜ਼ਿਆਦਾ ਲੀਵਰ ਟੌਨਿਕ ਦੇਣਾ ਹੈ। ਲੀਵਰ ਟੌਨਿਕ ਦੇਣਾ ਕਿਹੜਾ ਦੋਸਤੋ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਗੱਲ ਕਰਦੇ ਹਾਂ, ਲੀਵਰ ਟੌਨਿਕ ਆਪਾਂ ਨੇ ਦੇਣਾ ਹੈਗਾ ਬਰੋਟਨ। ਬਰੋਟਨ ਦੇਣਾ ਹੈਗਾ ਜਿਹੜਾ ਬੀਰਵੈਕ ਕੰਪਨੀ ਦਾ ਬਾਜ਼ਾਰ ਦੇ ਵਿੱਚ ਆ ਰਿਹਾ। ਆਪਾਂ ਪਿਛਲੇ ਕਈ ਸਾਲਾਂ ਤੋਂ ਆਪਣੇ ਫਾਰਮ ਦੇ ਉੱਪਰ ਹੈ ਜਿਹੜਾ ਬਰੋਟਨ ਵਰਤਦੇ ਆ ਰਹੇ ਹਾਂ, ਇਹਦਾ ਰਿਜ਼ਲਟ ਆਪਾਂ ਨੂੰ ਸਭ ਤੋਂ ਬੈਸਟ ਲੱਗਿਆ, ਇਸੇ ਕਰਕੇ ਆਪਾਂ ਇਹਦੀ ਸਲਾਹ ਜਿਹੜੀ ਤੁਹਾਨੂੰ ਦਿੱਤੀ ਹੈ। ਆਪਾਂ ਤੁਹਾਡੇ ਤੋਂ ਬਿਨਾਂ ਅਲੱਗ-ਅਲੱਗ ਜਿਹੜੇ ਆਪਣੇ ਨੇੜੇ ਤੇੜੇ ਦੇ ਫਾਰਮਰ ਵੀਰ ਨੇ, ਜਿਹੜੇ ਆਪਣੇ ਸੁਝਾਅ ਸੁਝਾਅ ਲੈਂਦੇ ਨੇ ਜਾਂ ਆਪਣੀ ਕੋਈ ਰਾਏ ਵਗੈਰਾ ਐਡਵਾਈਸ ਲੈਂਦੇ ਨੇਗੇ, ਆਪਾਂ ਉਹਨਾਂ ਨੂੰ ਵੀ ਬਰੋਟਨ ਦਾ ਰਿਜ਼ਲਟ ਹੈ ਜਿਹੜਾ ਦੱਸਿਆ ਸੀਗਾ ਤੇ ਉਹਨਾਂ ਨੂੰ ਫਾਰਮ ਤੇ ਉਹਨਾਂ ਨੂੰ ਰਿਜ਼ਲਟ ਹੈ ਜਿਹੜਾ ਬਹੁਤ ਜ਼ਿਆਦਾ ਮਿਲਿਆ, ਤੇ ਇਸ ਕਰਕੇ ਹੁਣ ਉਹ ਵੀ ਅੱਗੇ ਤੋਂ ਹਰੇਕ ਬੰਦੇ ਨੂੰ ਜਿਹੜੀ ਬਰੋਟਨ ਦੀ ਸਲਾਹ ਦੇ ਰਹੇ ਨੇ ਤੇ ਆਪ ਖੁਦ ਵੀ ਬਰੋਟਨ ਵਰਤ ਰਹੇ ਨੇਗੇ। ਦੋਸਤੋ, ਇਹ ਕੋਈ ਜਦੋਂ ਆਪਾਂ ਕਿਸੇ ਕੰਪਨੀ ਚੀਜ਼ ਦੇਵਾਂਗੇ, ਇਹ ਮਹਿੰਗੀ ਨਹੀਂ ਹੁੰਦੀ, ਇਹ ਸਸਤੀ ਹੈ। ਜਿਹੜਾ ਆਪਣੇ ਪਸ਼ੂ ਦਾ ਲਾਸ ਹੋਣ ਤੋਂ ਬਚ ਗਿਆ ਤਾਂ ਆਪਾਂ ਨੂੰ ਇਹ ਸਸਤੀ ਹੈ। ਧੰਨਵਾਦ।